ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੁਹਾਨੂੰ ਮਿਲਾਉਂਦੇ ਜੀ ਅੱਜ ਸਾਡੇ ਪਿੰਡਾਂ ਦੇ ਇੰਜੀਨੀਅਰਾਂ ਨਾਲ। ਇਹਨਾਂ ਦਾ ਕੰਮ ਹੈ ਜੀ ਟੋਕਰੇ ਬਣਾਉਣਾ। ਬਹੁਤ ਸੋਹਣੇ ਟੋਕਰੇ ਬਣਾਉਂਦੇ ਨੇ ਜੀ ਇਹ। ਆਜੋ, ਆਹ ਦੇਖੋ, ਬਾਈ ਨੇ ਕਰਤਾ ਟੋਕਰੇ ਬਣਾਉਣ ਦਾ ਕੰਮ ਸ਼ੁਰੂ ਜੀ। 15 ਮਿੰਟ 'ਚ ਟੋਕਰਾ ਤਿਆਰ ਹੋ ਜਾਊਗਾ ਜੀ, 15 ਮਿੰਟਾਂ 'ਚ। ਤੇ ਟੋਕਰੇ ਦੀ ਕੀਮਤ ਹੈਗੀ ਜੀ 150 ਰੁਪਏ ਜੀ ਇੱਕ ਟੋਕਰੇ ਦੀ। ਤੇ ਤੁਸੀਂ ਦੇਖ ਹੀ ਰਹੇ ਹੋ, ਸਾਡੇ ਏਰੀਏ 'ਚ ਜਿਹਨੇ ਬਾਈ ਨੇ ਟੋਕਰੇ ਬਣਾਉਣੇ ਨੇ ਜੀ, ਉਹ ਬਾਈਆਂ ਨਾਲ ਕਨੈਕਟ ਕਰ ਸਕਦੇ ਜੀ ਉਹ। ਤੇ ਦੇਖੋ।
ਬਾਕੀ ਇਹ ਪੱਕਾ ਨੰਬਰ ਹੀ ਹੈ ਸਾਡਾ ਰੱਖਿਆ।
ਹੋਰ ਤਾਂ ਕੋਈ ਆਉਂਦਾ ਨਹੀਂ ਹੈਗਾ ਜੀ ਉਰੇ।
ਮੈਨੂੰ ਪਤਾ 25-30 ਸਾਲ ਦਾ ਨੰਬਰ ਹੈ ਸਾਡਾ ਵੀ।
ਹਾਂ।
ਉਹੀ ਚਲਾਈ ਜਾਂਦਾ। ਇੱਕ ਦੋ ਵਾਰੀ ਖੋਹਿਆ ਵਾ ਕਿ ਫੇਰ ਵੀ ਕਰਾ ਲਿਆ ਸੀ ਉਹੀ।
ਹੁਣ ਇੱਕ ਨੰਬਰ ਪਹਿਲਾਂ ਸੀਗਾ, ਉਹ ਵੀ ਖੋਹਿਆ ਗਿਆ ਸਾਡੇ ਕੋਲ।
ਪਰ ਸਤਿਗੁਰ ਕੋਲੇ ਵੀ ਇਹੀ ਨੰਬਰ ਹੀ ਹੈ।
ਆਹੋ।
95 ਵਾਲਾ ਹੀ।
ਬਾਈ ਕਹਿੰਦੇ ਬਾਈ ਸੱਟੀਆਂ ਵਾਲੀਆਂ ਸੁੱਕੀਆਂ ਨਹੀਂ ਹੋਣੀਆਂ ਚਾਹੀਦੀਆਂ, ਗਿੱਲੀਆਂ ਸੱਟੀਆਂ ਹੋਣ। ਜੇ ਸੁੱਕੀਆਂ ਸੱਟੀਆਂ ਹੋਣ ਬਾਈ, ਟੋਕਰੇ ਨਹੀਂ ਵਧੀਆ ਬਣਦੇ। ਤੁਸੀਂ ਦੇਖ ਰਹੇ ਹੋ ਬਾਈ ਦੇ ਕਿੰਨੀ ਸਪੀਡ ਨਾਲ ਚੱਲ ਰਿਹਾ ਹੈ ਨਾ। ਤੇ ਇੱਕ ਜਣਾ ਨੂੰ ਜੋ ਸੱਟੀਆਂ ਤਿਆਰ ਕਰਕੇ ਦੇ ਰਿਹਾ ਹੈ, ਇੱਕ ਜਣਾ ਟੋਕਰਾ ਤਿਆਰ ਕਰ ਰਿਹਾ ਹੈ। 15 ਮਿੰਟਾਂ 'ਚ ਤਿਆਰ ਹੋ ਜੂ ਵੀਰੇ, 15 ਚ। ਲੋ ਬਾਈ ਜੀ, ਹੁਣ ਟੋਕਰਾ ਬਿਲਕੁਲ ਤਿਆਰ ਹੈ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਸਕਦੇ ਹੋ। ਤੇ ਜਿਹਨੇ ਵੀ ਕਿਸੇ ਨੇ ਵੀਰ ਨੇ ਬਣਾਉਣਾ ਹੈਗਾ ਤਾਂ ਉਹ ਬਾਈਆਂ ਨਾਲ ਕਨੈਕਟ ਕਰ ਸਕਦਾ ਹੈ। ਆ ਦੇਖੋ, ਤੁਹਾਡੇ ਸਾਹਮਣੇ ਟੋਕਰਾ ਬਿਲਕੁਲ ਤਿਆਰ ਹੈ ਜੀ ਹੁਣ।
ਭੱਜ ਜਾਣਾ ਇਹ।
ਤੁਸੀਂ ਇਹ ਟੋਕਰੇ ਪਹਿਲਾਂ ਕਿਤੇ ਨਹੀਂ ਦੇਖੇ ਹੋਣੇ। ਦੇਖੋ, ਆਹ ਤਿਆਰ ਕਰਿਆ ਪਿਆ ਬਾਈ ਜੀ। 150 ਰੁਪਏ ਰੇਟ ਹੈ ਬਾਈ ਇਹਦਾ। ਆ ਦੇਖੋ, ਹਾਂਜੀ।